ਮਿੱਤਰੋ, ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਪੈਣੀ ਹੈ ਤੇ ਆਪਾਂ ਤੁਹਾਡੇ ਵਾਸਤੇ ਜਮਾ ਸਸਤੇ Ac ਲੈ ਕੇ ਆਏ ਹਾਂ, ਗਰਮੀ ਦਾ ਹੱਲ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਵੀਡੀਓ ਨੂੰ ਸਭ ਤੋਂ ਪਹਿਲਾਂ ਤਾਂ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਦੇ ਯਾਰਾਂ ਦੋਸਤਾਂ ਤੱਕ ਤੇ ਆਪਦੇ ਰਿਸ਼ਤੇਦਾਰਾਂ ਤੱਕ, ਹਨਾ। ਤੇ Ac ਹੈ ਜਿਹੜਾ ਇੱਥੋਂ 14000 ਰੁਪਏ ਤੋਂ ਸ਼ੁਰੂ ਹੋ ਜਾਂਦਾ। ਆਏ ਨਹੀਂ ਹੈ ਕੋਈ ਚਾਈਨਾ ਮੇਡ ਜਾਂ ਡੁਪਲੀਕੇਟ ਮਾਲ ਹੋਊਗਾ। ਸਾਰੀਆਂ ਕੰਪਨੀਆਂ ਦੀਆਂ, ਸੈਮਸੰਗ, ਵੋਲਟਾਸ, ਸਾਰੇ ਗੋਦਰੇਜ ਵਗੈਰਾ ਯਾਰ, ਤੁਹਾਨੂੰ ਜਿਹੜੀਆਂ ਟੌਪ ਟੌਪ ਦੀਆਂ ਕੰਪਨੀਆਂ ਨੇਗੀਆਂ, ਉਹ Ac ਸਾਰੇ ਇੱਥੇ ਤੁਹਾਨੂੰ ਮਿਲਣਗੇ। ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਾਲਕਾਂ ਨਾਲ ਆਪਾਂ ਕਰਾਉਂਦੇ ਹਾਂ ਗੱਲਬਾਤ। 14000 ਰੁਪਏ ਤੇ ਜਿਹੜਾ ਰੇਟ ਆ ਬਾਈ ਜੀ ਸ਼ੁਰੂ ਹੋ ਜਾਂਦਾਗਾ ਤੇ Ac ਦਾ ਆਨੰਦ ਤੁਸੀਂ ਗਰਮੀ ਦੇ ਵਿੱਚ ਹੁਣ ਮਾਣ ਸਕਦੇ ਹੋ। ਗਰੀਬ ਤੇ ਅਮੀਰ ਦੋਨਾਂ ਦਾ ਫਾਇਦਾ ਹੋਣਾ ਇੱਥੇ। ਆਜੋ ਆਪਾਂ ਮਾਲਕਾਂ ਨਾਲ ਕਰਾਉਂਦੇ ਹਾਂ ਗੱਲਬਾਤ।
ਦੋਸਤੋ, ਨਾਲ ਆਪਣੇ ਮਾਲਕ ਨੇ ਜਗਤਾਰ ਸਿੰਘ ਬਬਲੂ। ਬਾਈ ਜੀ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਤੇ ਬਾਈ, ਗੱਲ ਇਹ ਸਹੀ ਆ ਵੀ Ac ਆਪਣੇ ਕੋਲ 10,000 ਤੋਂ ਸ਼ੁਰੂ ਹੋ ਜਾਂਦਾ?
10 ਤੋਂ ਸ਼ੁਰੂ ਹੋ ਜਾਂਦਾ ਜੀ ਵਿੰਡੋ ਵਾਲਾ।
ਅੱਛਾ, ਤੇ ਸਪਲਿਟ ਵਾਲਾ ਬਾਈ?
14 ਤੋਂ।
14 ਤੇ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ।
ਜਿਹੜੇ ਭਰਾ ਪੂਰੀ ਵੀਡੀਓ ਦੇਖਣੀ ਚਾਹੁੰਦੇ ਆ ਤਾਂ ਆਪਾਂ ਨੂੰ ਕਮੈਂਟ ਦੇ ਵਿੱਚ ਯੈਸ ਲਿਖੋ ਤੇ ਆਪਾਂ ਪੂਰੀ ਵੀਡੀਓ YouTube channel ਤੇ ਆਪਣੇ ਤੇ ਪਾਵਾਂਗੇ।